ਖਬਰ ਡੇਰਾ ਬਾਬਾ ਨਾਨਕ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੜਕਸਾਰ NIA ਦੀ ਟੀਮ ਦੇ ਵੱਲੋਂ ਪਿੰਡ ਕੋਟਲੀ ਸੁਰਤਵੱਲੀ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਕਈ ਘਰਾਂ ਦੇ ਵਿੱਚ ਛਾਪੇਮਾਰੀ ਹੋਈ ਹੈ। ਖਾਸ ਤੌਰ ਦੇ ਉੱਤੇ ਇੱਕ ਨੌਜਵਾਨ ਦੇ ਘਰ ਦੇ ਵਿੱਚ ਛਾਪੇਮਾਰੀ ਹੋਈ ਹੈ, ਜਿਸ ਦਾ ਨਾਮ ਮਨਦੀਪ ਸਿੰਘ ਸੋਨੂ ਦੱਸਿਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਨਦੀਪ ਸਿੰਘ ਸੋਨੂ ਜਿਹੜਾ ਆ, ਕਿਹਾ ਜਾ ਰਿਹਾ ਕਿ ਉਹ SGPC ਦਾ ਮੁਲਾਜ਼ਮ ਵੀ, ਇਸ ਤਰੀਕੇ ਦੀ ਜਾਣਕਾਰੀ ਮਿਲੀ ਸੀ। ਪਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਗੱਲ ਮਨਦੀਪ ਸਿੰਘ ਸੋਨੂ ਦੀ ਕੀਤੀ ਜਾਵੇ ਤਾਂ ਉਸਨੇ ਕਿਹਾ ਕਿ ਮੈਂ ਕਿਸੇ ਢਾਬੇ ਦੇ ਉੱਤੇ ਕੰਮ ਕਰਦਾ, ਘਰ ਦੇ ਹਾਲਾਤ ਸਹੀ ਨਹੀਂ ਹੈ, ਪਰ ਸਾਡਾ ਕਿਸੇ ਨਾਲ ਵੀ ਕਿਸੇ ਪ੍ਰਕਾਰ ਦਾ ਕੋਈ ਗਲਤ ਲਿੰਕ ਨਹੀਂ ਹੈ। ਸਾਡੇ ਨਾਲ ਪੁੱਛਗਿੱਛ ਹੋਈ ਹੈ ਅਤੇ ਸਾਨੂੰ ਪੁੱਛਿਆ ਗਿਆ ਕਿ ਤੁਹਾਡੀ ਕਿਸੇ ਨਾਲ ਗੱਲਬਾਤ ਹੁੰਦੀ ਹੈ, ਤਾਂ ਇਸ ਨੂੰ ਲੈ ਕੇ NIA ਦੀ ਟੀਮ ਤੜਕਸਾਰ ਮਨਦੀਪ ਸਿੰਘ ਸੋਨੂ ਦੇ ਘਰੇ ਪਹੁੰਚੀ। ਵੱਡੀ ਗਿਣਤੀ ਦੇ ਵਿੱਚ ਟੀਮ ਦੇ ਨਾਲ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਸੀ। ਤਾਂ ਪੂਰੇ ਪਿੰਡ ਦੇ ਵਿੱਚ ਜਿਹੜਾ ਚੱਪੇ ਚੱਪੇ ਤੇ ਪੁਲਿਸ ਨੂੰ ਦੇਖਿਆ ਗਿਆ। ਮਨਦੀਪ ਸਿੰਘ ਸੋਨੂ ਜਿਹੜਾ ਕਿ ਕਿਸੇ ਢਾਬੇ ਦੇ ਉੱਤੇ ਕੰਮ ਕਰਦਾ, ਉਸ ਦੇ ਘਰ ਦੇ ਵਿੱਚ ਇਹ ਛਾਪੇਮਾਰੀ ਜਿਹੜੀ ਹੈ ਉਹ ਹੁੰਦੀ ਨਜ਼ਰ ਆਈ ਹੈ। ਤਾਂ ਡੇਰਾ ਬਾਬਾ ਨਾਨਕ ਦੇ ਪਿੰਡ ਕੋਟਲੀ ਸੁਰਤਵਾਲੀ ਦੇ ਵਿੱਚ ਤੜਕਸਾਰ ਦੋ ਘਰਾਂ ਦੇ ਵਿੱਚ ਰੇਡ ਹੋਈ। NIA ਦੇ ਵੱਲੋਂ ਇਹ ਰੇਡ ਕੀਤੀ ਗਈ ਹੈ। ਮਨਦੀਪ ਸਿੰਘ ਸੋਨੂ ਅਤੇ ਜਗਰੂਪ ਸਿੰਘ ਦੇ ਘਰ ਦੇ ਵਿੱਚ NIA ਨੇ ਰੇਡ ਕੀਤੀ ਹੈ। ਤਕਰੀਬਨ 2.5 ਤੋਂ 3 ਘੰਟੇ ਤੱਕ ਇਹ ਛਾਪੇਮਾਰੀ ਹੋਈ ਹੈ। ਤਾਂ ਕਿਤੇ ਨਾ ਕਿਤੇ NIA ਦੇ ਅਧਿਕਾਰੀਆਂ ਜਾਂ ਫਿਰ ਪੁਲਿਸ ਅਧਿਕਾਰੀਆਂ ਨੇ ਕੁਝ ਵੀ ਕਹਿਣ ਤੋਂ ਦਰਕਿਨਾਰ ਕੀਤਾ, ਲੇਕਿਨ ਮਨਦੀਪ ਸਿੰਘ ਸੋਨੂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਖੁਦ ਇੱਕ ਢਾਬੇ ਤੇ ਕੰਮ ਕਰਦਾ ਹੈ, ਘਰ ਦੇ ਹਾਲਾਤ ਸਹੀ ਨਹੀਂ, ਇਸ ਲਈ ਉਹ ਢਾਬੇ ਤੇ ਕੰਮ ਕਰਦਾ ਹੈ। ਅਤੇ ਉਸਨੇ ਕਿਹਾ ਕਿ ਮੇਰੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਔਰ ਮੈਂ ਬਿਲਕੁਲ ਸਹੀ NIA ਨੂੰ ਜਵਾਬ ਦਿੱਤਾ ਹੈ। ਮੇਰੇ ਘਰ ਦੀ ਤਲਾਸ਼ੀ ਲਿੱਤੀ ਗਈ, ਅਲਮਾਰੀਆਂ, ਬੈੱਡ ਤੱਕ ਫਰੋਲੇ ਗਏ। ਹੁਣ ਵੀ ਉਸ ਨੂੰ NIA ਦੇ ਦਫ਼ਤਰ ਆਉਣ ਦੇ ਵਾਸਤੇ ਕਿਹਾ ਗਿਆ ਹੈ। ਤਾਂ ਉਸਨੇ ਕਿਹਾ ਕਿ ਮੈਂ ਜਦੋਂ ਵੀ ਉਹ ਚਾਹਣਗੇ, ਬੁਲਾਣਗੇ ਤਾਂ ਮੈਂ ਉਹਨਾਂ ਦੇ ਨੂੰ ਸਹਿਯੋਗ ਦੇਵਾਂਗਾ। ਯਾਨੀ ਕਿ NIA ਦੇ ਦਫ਼ਤਰ ਦੇ ਵਿੱਚ ਵੀ ਪੁੱਛਗਿੱਛ ਦੇ ਵਾਸਤੇ ਮਨਦੀਪ ਸਿੰਘ ਸੋਨੂ ਨੂੰ ਜਿਹੜਾ ਬੁਲਾਇਆ ਗਿਆ, ਉੱਥੇ ਵੀ ਉਹ ਪਹੁੰਚਣਗੇ। ਤਾਂ ਤੜਕਸਾਰ ਹੀ NIA ਦੇ ਵੱਲੋਂ ਜਿਹੜੀ ਹੈ ਪਿੰਡ ਸੁਰਤਵੱਲੀ ਦੇ ਵਿੱਚ, ਕੋਟਲੀ ਸੁਰਤਵੱਲੀ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ।
ਮਨਦੀਪ ਸਿੰਘ ਜੀ। ਪਰਿਵਾਰ 'ਚ ਮੇਰੇ ਡੈਡੀ ਆ, ਮੰਮੀ ਆ, ਦੋ ਬ੍ਰਦਰ ਆ, ਇੱਕ ਬ੍ਰਦਰ ਬਾਹਰ ਆ ਜੀ, ਬਾਹਰ ਦੁਬਈ ਆ ਜੀ, ਅਤੇ ਮੈਂ ਖੁਦ ਢਾਬੇ 'ਤੇ ਕੰਮ ਕਰਦਾ ਹਾਂ ਜੀ। ਹਾਂਜੀ, ਅਤੇ ਮੈਂ ਆਪਣੇ ਘਰ ਦੇ ਹਾਲਾਤਾਂ ਕਰਕੇ ਜੀ ਬਾਹਰ ਕੰਮ ਕਰਦਾ ਹਾਂ ਜੀ। ਅੱਜ ਸਾਡੇ ਘਰ NIA ਦੀ ਟੀਮ ਆਈ ਸੀ ਜੀ। ਸਾਡੇ ਤੋਂ ਪੁੱਛਗਿੱਛ ਹੋਈ ਆ ਵੀ ਤੁਹਾਡੇ 'ਤੇ ਮਤਲਬ ਕੋਈ ਕਾਰਵਾਈ ਕਰਨ, ਅਤੇ ਇਸ ਕਰਕੇ ਸਾਡੇ 'ਤੇ ਇੱਦਾਂ ਦਾ ਕੋਈ ਚੀਜ਼ ਨਹੀਂ ਆ, ਸਾਡਾ ਕੋਈ ਸਬੰਧ ਨਹੀਂ ਆ ਕਿਸੇ ਨਾਲ। ਅਸੀਂ ਗਰੀਬ ਪਰਿਵਾਰ ਨਾਲ ਰਿਲੇਟਡ ਬੰਦੇ ਹਾਂ, ਅਸੀਂ ਆਪਣੇ ਆਪ ਨੂੰ ਨਿਰਦੋਸ਼ ਹਾਂ ਜੀ।
ਰੇਡ ਕਹਿੰਦੇ ਤੁਹਾਡੀ ਕਿਸੇ ਨਾਲ ਗੱਲ ਹੁੰਦੀ ਹੈ ਜੀ, ਹੈਪੀ ਪਸ਼ੀਆ ਨਾਲ ਜੀ, ਪਰ ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਜੀ ਹੁੰਦੀ ਜੀ, ਆਪਾਂ ਕੋਈ ਸੰਬੰਧ ਨਹੀਂ ਕਿਸੇ ਨਾਲ ਰੱਖਦੇ।
ਕਿੱਥੇ?
ਹਾਂਜੀ।
ਕਿੰਨਾ ਚਿਰ ਰੇਡ ਚੱਲੀ?
ਸਰ, ਰੇਡ ਸਿਰਫ 20-25 ਮਿੰਟ ਚੱਲੀ ਹੈ ਜੀ।
ਨਹੀਂ, 7:30 ਵਜੇ ਆਏ ਜੀ?
ਹਾਂਜੀ, 6 ਵਜੇ ਦੇ ਆਏ ਜੀ।
2.5 ਤੋਂ 3 ਘੰਟੇ ਰੇਡ।
ਹਾਂਜੀ।
ਅੰਦਰ ਕੋਈ ਫੋਲਾ ਫਾਲੀ ਕੀਤੀ?
ਹਾਂਜੀ, ਤਲਾਸ਼ੀ ਲਈ ਹੈ ਜੀ ਘਰ ਦੀ। ਹਾਂਜੀ, ਪਰ ਕੋਈ ਨਹੀਂ ਮਿਲਿਆ ਜੀ। ਹਾਂਜੀ।
ਕੀ ਲੱਗਦਾ ਕਿ ਕਿਉਂ ਜਿਹੜਾ ਵਾ ਇਹ ਇੰਨਾ ਲੰਬਾ ਸਮਾਂ ਰੇਡ ਚੱਲੀ ਜਾਂ ਤੁਹਾਡਾ ਹੀ ਕਿਉਂ ਨਾਮ?
ਸਰ, ਸਾਡਾ ਨਾਮ ਇਸ ਕਰਕੇ ਲਿਆ ਕਿ ਉਹਨਾਂ ਨੂੰ ਕੋਈ ਸ਼ੱਕ ਸੀ ਸਾਡੇ 'ਤੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਇੱਕ ਜਗਰੂਪ ਸਿੰਘ ਨਾਮ ਦਾ ਵਿਅਕਤੀ ਆ, ਮੁੰਡਾ ਵਾ, ਉਹਦੇ ਘਰ ਵੀ ਰੇਡ ਹੋਈ, ਉਹ ਵੀ ਨਾਲ ਜੋੜਿਆ ਜਾ ਰਿਹਾ।
ਹਾਂਜੀ। ਬਟ ਸਰ, ਮੈਨੂੰ ਉਹਨਾਂ ਦੇ ਬਾਰੇ ਕੁਝ ਨਹੀਂ ਪਤਾ ਜੀ।
ਦੋ ਘਰਾਂ 'ਚ ਰੇਡ ਹੋਈ।
ਹਾਂਜੀ।